ਵਾਹਿਗੁਰੂ ਵਾਹਿਗੁਰੂ ਵਾਹਿਗੁਰੂ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਗੁਰੂ ਰੂਪ ਗੁਰੂ ਖਾਲਸਾ ਸਤ ਸੰਗਤ ਜੀਓ, ਆਓ ਸਭ ਤੋਂ ਪਹਿਲਾਂ ਸਤਿਗੁਰਾਂ ਦੀ ਬਖਸ਼ਿਸ਼ ਕੀਤੀ ਹੋਈ ਫਤਿਹ ਦੀ ਸਾਂਝ ਪਾਈਏ। ਕੋਈ ਵੀ ਰਸਨਾ ਵਾਂਝਿਆ ਨਾ ਰਵੇ ਜੀ। ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਧ ਸੰਗਤ ਜੀ, ਗੁਰੂ ਕੀ ਬਾਣੀ ਜੋ ਹੈ ਸਭ ਦਾ ਭਲਾ ਕਰਦੀ ਹੈ। ਕੱਲਾ ਕੱਲਾ ਸ਼ਬਦ ਗੁਰਬਾਣੀ ਦਾ ਭਲਾ ਕਰਨ ਵਾਲਾ ਏ। ਤੇ ਹੁਣ ਅਸੀਂ ਪਿਛਲੀਆਂ ਵੀਡੀਓਜ਼ ਦੇ ਵਿੱਚ ਜਿਵੇਂ ਆਪ ਸਭ ਦੇ ਨਾਲ ਵਿਚਾਰ ਸਾਂਝੀਆਂ ਕੀਤੀਆਂ ਸੀ ਕਿ ਮੂਲ ਮੰਤਰ, ਗੁਰ ਮੰਤਰ ਦਾ ਜਾਪ ਜਿਹੜਾ ਵੀ ਇਨਸਾਨ ਕਰਦਾ ਏ, ਉਹਨੂੰ ਦੁੱਖ ਤੰਗ ਨਹੀਂ ਕਰਦੇ। ਦੁੱਖ ਚਾਹੇ ਉਹਦੇ ਤੇ ਆ ਵੀ ਜਾਣ, ਪਰ ਉਹਨੂੰ ਬਹੁਤਾ ਸਤਾਉਂਦੇ ਨਹੀਂ, ਕਿਉਂਕਿ ਉਹਦੇ ਤੇ ਸ਼ਹੀਦ ਸਿੰਘਾਂ ਦੀ ਖੁਸ਼ੀ ਹੋ ਜਾਂਦੀ ਹੈ, ਗੁਰੂ ਸਾਹਿਬਾਨ ਦੀ ਖੁਸ਼ੀ ਹੋ ਜਾਂਦੀ ਹੈ। ਮੂਲ ਮੰਤਰ ਦਾ ਜਾਪ। ਸਾਧ ਸੰਗਤ ਜੀ, ਹੁਣ ਵੈਸੇ ਤੇ ਗੁਰਸਿੱਖ ਦਾ ਫਰਜ਼ ਹੈ ਬਾਣੀ ਪੜ੍ਹਨਾ ਤੇ ਬਾਣੀ ਪੜ੍ਹਾਉਣਾ, ਪਰ ਜੇ ਕੋਈ ਕਵੇ ਕਿ ਮੈਂ ਪੜ੍ਹਿਆ ਨਹੀਂ, ਸਾਧ ਸੰਗਤ ਜੀ ਮੂਲ ਮੰਤਰ ਦਾ ਜਾਪ ਤੇ ਸਾਰੇ ਕਰ ਸਕਦੇ ਨੇ ਨਾ। ਸੋ ਵੱਧ ਤੋਂ ਵੱਧ ਮੂਲ ਮੰਤਰ ਦਾ ਜਾਪ ਕਰਨਾ, ਘਰ ਦੇ ਵਿੱਚ ਬਰਕਤਾਂ ਆਉਣਗੀਆਂ, ਸ਼ਹੀਦ ਸਿੰਘਾਂ ਦੀ ਖੁਸ਼ੀ ਮਿਲੇਗੀ, ਮੇਰੇ ਪਿਆਰੇ ਬਾਬਾ ਦੀਪ ਸਿੰਘ ਜੀਆਂ ਦੀ ਖੁਸ਼ੀ ਮਿਲੇਗੀ, ਦਸ਼ਮੇਸ਼ ਪਿਤਾ ਦੀ ਖੁਸ਼ੀ ਮਿਲੇਗੀ, ਸਾਰੇ ਗੁਰੂ ਸਾਹਿਬਾਨਾਂ ਦੀ ਖੁਸ਼ੀ ਮਿਲੇਗੀ। ਸਾਧ ਸੰਗਤ ਜੀ, ਹੁਣ ਕੁਛ ਦਿਨ ਪਹਿਲਾਂ ਦਾਸ ਨੂੰ ਇੱਕ ਕਾਲ ਆਉਂਦੀ ਹੈ। ਉਹ ਭੈਣ ਆਪਣੇ ਵਿਚਾਰ ਸਾਂਝੇ ਕਰਦੀ ਹੈ। ਬੜਾ ਵਧੀਆ ਵੀ ਲੱਗਾ ਸੁਣ ਕੇ ਵੀ ਕੋਈ ਆਪਣੇ ਸਟੇਟ ਨੂੰ ਛੱਡ ਕੇ, ਆਪਣੀ ਕੰਟਰੀ ਨੂੰ ਛੱਡ ਕੇ ਫੋਰਨ ਕੰਟਰੀ 'ਚ ਬੈਠਾ ਹੋਵੇ ਤੇ ਉੱਥੇ ਜਾ ਕੇ ਵੀ ਉਹਦੇ ਅੰਦਰ ਐਸੀ ਭਾਵਨਾ ਹੋਵੇ ਕਿ ਮੈਂ ਬਾਬਾ ਦੀਪ ਸਿੰਘ ਜੀ ਦੇ ਦਰਸ਼ਨ ਕਰਨਾ ਚਾਹੁੰਦੀ ਹਾਂ, ਵੀ ਮੈਂ ਤਾਂ ਚੁਪਹਿਰਾ ਸਾਹਿਬ ਦੀ ਹਾਜ਼ਰੀ ਭਰਦੀ ਹਾਂ, ਮੈਂ ਤਾਂ ਬਾਣੀ ਪੜ੍ਹਦੀ ਹਾਂ ਕਿ ਬਾਬਾ ਦੀਪ ਸਿੰਘ ਜੀ ਦੇ ਦਰਸ਼ਨ ਹੋਣ। ਸਾਧ ਸੰਗਤ ਜੀ, ਜਦੋਂ ਮਨ ਦੇ ਵਿੱਚ ਐਸੀ ਭਾਵਨਾ ਪੈਦਾ ਹੋ ਗਈ, ਇਹਦਾ ਮਤਲਬ ਇਹ ਹੁੰਦਾ ਹੈ ਕਿ ਦੁਨਿਆਵੀ ਸਾਡੀਆਂ ਮੰਗਾਂ ਮਰ ਮਰ ਗਈਆਂ ਨੇ ਤੇ ਅਸੀਂ ਹੁਣ ਅਸਲ ਮੰਗ ਵੱਲ ਵਧੇ ਹਾਂ, ਦਰਸ਼ਨਾਂ ਦੀ ਮੰਗ, ਦੀਦ ਦੀ ਮੰਗ, ਕਿ ਆਪਣੇ ਪਿਆਰੇ ਨੂੰ ਦੇਖੀਏ ਤੇ ਸਹੀ ਕਿਸੇ ਕਿਸ ਤਰੀਕੇ ਦਾ ਹੋਏਗਾ, ਉਹਦੇ ਦਰਸ਼ਨ ਕਿੱਦਾਂ ਦੇ ਹੋਣਗੇ। ਸਾਧ ਸੰਗਤ ਜੀ, ਉਹ ਭੈਣ ਨੇ ਆਪਣੇ ਵਿਚਾਰ ਸਾਂਝੇ ਕੀਤੇ ਤੇ ਬਹੁਤ ਵਧੀਆ ਲੱਗੇ ਵਿਚਾਰ ਕਿ ਅੱਜ ਵੀ ਐਸੇ ਐਸੀਆਂ ਰੂਹਾਂ ਹਨ ਜਿਹੜੀ ਮਟੀਰੀਅਲਿਸਟਿਕ ਚੀਜ਼ਾਂ ਤੋਂ ਉੱਪਰ ਉੱਠ ਕੇ ਐਸੀ ਮੰਗ ਵੀ ਅੰਦਰ ਰੱਖਦੀਆਂ ਨੇ ਕਿ ਅਸੀਂ ਬਾਬਾ ਜੀ ਦੇ ਦਰਸ਼ਨ ਕਰਨੇ ਨੇ। ਸਾਧ ਸੰਗਤ ਜੀ, ਹੁਣ ਇੱਕ ਸਵਾਲ ਐਸਾ ਵੀ ਆਇਆ ਸੀ ਕਿ ਅਸੀਂ ਬਾਬਾ ਦੀਪ ਸਿੰਘ ਜੀ ਨੂੰ ਕੁਝ ਪੁੱਛਣਾ ਚਾਹੁੰਦੇ ਹਾਂ, ਕਿਵੇਂ ਪੁੱਛ ਸਕਦੇ ਹਾਂ? ਬਾਬਾ ਦੀਪ ਸਿੰਘ ਜੀ ਨਾਲ ਗੱਲਾਂ ਕਰਨੀਆਂ ਕਿਵੇਂ ਕਰ ਸਕਦੇ ਹਾਂ? ਹੈ ਕੋਈ ਐਸਾ ਤਰੀਕਾ, ਕੋਈ ਐਸਾ ਵੇ ਜਿਹਦੇ ਰਾਹੀਂ ਅਸੀਂ ਗੁਰੂ ਸਾਹਿਬਾਨ ਦੇ ਨਾਲ ਗੱਲਾਂ ਕਰ ਸਕੀਏ? ਇੱਕ ਤੇ ਅਰਦਾਸ, ਕਹਿੰਦੇ ਕਿ ਸਾਨੂੰ ਸਾਰਿਆਂ ਨੂੰ ਪਤਾ ਵੀ ਅਰਦਾਸ ਅਸੀਂ ਕਰ ਸਕਦੇ ਹਾਂ, ਅਰਜ਼ ਉਹ ਹੁੰਦੀ ਆ ਅਰਜੀ, ਦਾਸ ਬਣ ਕੇ ਅਰਜ਼ ਕਰਨੀ ਕਿ ਪਾਤਸ਼ਾਹ ਅਸੀਂ ਇਹ ਅਰਜੀ ਤੁਹਾਡੇ ਤਾਈਂ ਲਾ ਰਹੇ ਹਾਂ ਵੀ ਮਿਹਰ ਕਰੋ, ਕਿਰਪਾ ਕਰੋ, ਸਾਡੀ ਅਰਜੀ ਨੂੰ ਕਬੂਲ ਕਰੋ। ਉਹ ਹੁੰਦੀ ਆ ਅਰਦਾਸ। ਕੀ ਅਸੀਂ ਬਾਬਾ ਦੀਪ ਸਿੰਘ ਜੀ ਨਾਲ ਗੱਲ ਕਰ ਸਕਦੇ ਹਾਂ? ਜੇ ਕਰ ਸਕਦੇ ਹਾਂ ਤਾਂ ਫਿਰ ਉਹ ਤਰੀਕਾ ਕੀ ਹੈ? ਸਾਧ ਸੰਗਤ ਜੀ, ਗੁਰੂ ਸਾਹਿਬਾਨ ਨਾਲ ਗੱਲਾਂ ਕੀਤੀਆਂ ਜਾ ਸਕਦੀਆਂ ਨੇ। ਗੁਰੂ ਸਾਹਿਬਾਨ ਨੂੰ ਪਹਿਲਾਂ ਆਪਣੇ ਅੰਦਰ ਅਸੀਂ ਝਾਤੀ ਮਾਰ ਕੇ ਦੇਖਣੀ ਆ ਕਿ ਅਸੀਂ ਗੁਰੂ ਸਾਹਿਬਾਨ ਨੂੰ ਹਾਜ਼ਰ ਨਾਜ਼ਰ ਮੰਨਦੇ ਹਾਂ। ਅਸੀਂ ਮੰਨਦੇ ਹਾਂ ਕਿ ਉਹ ਹਾਜ਼ਰ ਨਾਜ਼ਰ ਗੁਰੂ ਨੇ। ਦੇ ਵਿੱਚ ਗੁਰੂ ਸਾਹਿਬਾਨ ਦਾ ਵਾਸਾ ਹੈ। ਬਾਬਾ ਦੀਪ ਸਿੰਘ ਜੀ ਸਰਵ ਵਿਆਪਕ ਨੇ, ਹਰ ਜਗ੍ਹਾ ਨੇ। ਕੀ ਅਸੀਂ ਮੰਨਦੇ ਹਾਂ ਕਿ ਉਹ ਹਾਜ਼ਰ ਨਾਜ਼ਰ ਨੇ? ਜੇ ਸਾਡੇ ਅੰਦਰ ਇਹੀ ਚੀਜ਼ ਨਹੀਂ, ਸਾਨੂੰ ਇਹੀ ਨਹੀਂ ਸਮਝ, ਇਹੀ ਸਾਨੂੰ ਸੋਝੀ ਨਹੀਂ ਉਹ ਹੈਗੇ ਆ ਕਿ ਨਹੀਂ ਹੈਗੇ, ਉਹ ਮਤਲਬ ਵਿਚਰਦੇ ਨੇ ਕਿ ਨਹੀਂ ਵਿਚਰਦੇ, ਜੇ ਸਾਡੇ ਮਨ ਵਿੱਚ ਇਹੀ ਚੀਜ਼ ਦੀ ਡਾਊਟ ਆ ਤੇ ਫਿਰ ਤੇ ਇਹ ਸਵਾਲ ਹੀ ਸਾਡੇ ਮਨ ਵਿੱਚ ਨਹੀਂ ਆਉਣਾ ਕਿ ਅਸੀਂ ਬਾਬਾ ਦੀਪ ਸਿੰਘ ਜੀ ਨਾਲ ਗੱਲਾਂ ਕਰਨੀਆਂ ਆ, ਸਵਾਲ ਪੁੱਛਣੇ ਆ, ਵਿਚਾਰ ਕਰਨੀ ਆ, ਦਰਸ਼ਨ ਕਰਨੇ ਆ, ਫਿਰ ਇਹ ਮਨ 'ਚ ਸਵਾਲ ਨਹੀਂ ਆਉਣਗੇ। ਜੇ ਸਾਨੂੰ ਇਸ ਚੀਜ਼ ਦੀ ਸੋਝੀ ਹੈ ਕਿ ਉਹ ਹਾਜ਼ਰ ਨਾਜ਼ਰ ਨੇ, ਉਹ ਦਰਸ਼ਨ ਦੇਣਗੇ, ਅਸੀਂ ਮੰਨਦੇ ਹਾਂ ਕਿ ਉਹ ਹੈਗੇ ਨੇ, ਗੁਰੂ ਸਾਹਿਬਾਨ ਅੱਜ ਵੀ ਹੈਗੇ ਨੇ, ਦਰਸ਼ਨ ਦਿੰਦੇ ਨੇ, ਤੇ ਫਿਰ ਇਹ ਸਵਾਲ ਜਾਇਜ਼ ਹੈ। ਤੇ ਫਿਰ ਦਰਸ਼ਨ ਕਿਵੇਂ ਹੋ ਸਕਦੇ ਨੇ, ਫਿਰ ਕਿਵੇਂ ਅਸੀਂ ਗੱਲਾਂ ਕਰੀਏ? ਸਾਧ ਸੰਗਤ ਜੀ, ਜੋ ਗੁਰੂ ਕੀ ਬਾਣੀ ਹੈ, ਜੇ ਅਸੀਂ ਉਹਦੇ ਤੇ ਭਰੋਸਾ ਰੱਖਦੇ ਹਾਂ ਨਾ, ਜੇ ਸ਼ਰਧਾ ਰੱਖਦੇ ਹਾਂ। ਹੁਣ ਗੱਲ ਕਰਨ ਦਾ ਤਰੀਕਾ ਕੀ ਹੈ? ਸਭ ਤੋਂ ਪਹਿਲਾਂ ਅਸੀਂ ਗੱਲ ਕਰਦੇ ਹਾਂ ਕਿ ਅਸੀਂ ਬਾਬਾ ਦੀਪ ਸਿੰਘ ਜੀ ਨਾਲ ਕਿਵੇਂ ਗੱਲ ਕਰੀਏ। ਹੁਣ ਜਦੋਂ ਵੀ ਅਸੀਂ ਗੁਰਦੁਆਰਾ ਸਾਹਿਬ ਜਾਣਾ, ਮੰਨ ਲਓ ਕਿ ਅਸੀਂ ਸ਼ਹੀਦਾਂ ਸਾਹਿਬ ਗਏ ਹਾਂ, ਸ਼ਹੀਦਾਂ ਸਾਹਿਬ ਜਾਣ ਲੱਗੇ ਹਾਂ, ਜਦੋਂ ਵੀ ਸ਼ਹੀਦ ਦੇ ਸਥਾਨ ਤੇ ਜਾਣਾ ਹੈ ਤੇ ਕੋਸ਼ਿਸ਼ ਕਰਨੀ ਹੈ ਕਿ ਅਸੀਂ ਆਪਣਾ ਸਰੀਰ ਨੂੰ ਤੇ ਸਾਫ਼ ਕਰਕੇ ਹੀ ਜਾਂਦੇ ਹਾਂ, ਪਰ ਆਪਣੇ ਜਿਹੜੇ ਕੇਸ ਆ ਉਹਨਾਂ ਨੂੰ ਵੀ ਸੁੱਚੇ ਕਰਕੇ ਜਾਈਏ। ਕੋਸ਼ਿਸ਼ ਇਹ ਹੋਣੀ ਚਾਹੀਦੀ ਹੈ ਵੀ ਸਿਰ ਵੀ ਆਪਣਾ ਨਾਲ ਧੋ ਕੇ ਜਾਣਾ ਹੈ ਤੇ ਨਾਲ ਆਪਣਾ ਸਰੀਰ ਬਿਲਕੁਲ ਸੁੱਚੇ ਵਸਤਰ ਪਾ ਕੇ ਜਾਣਾ ਹੈ, ਕਿਉਂਕਿ ਜਿੱਥੇ ਸੁੱਚਮਤਾ ਹੈ ਉੱਥੇ ਸ਼ਹੀਦ ਸਿੰਘ ਹਾਜ਼ਰ ਹੁੰਦੇ ਨੇ ਤੇ ਉਹਦੇ ਤੇ ਖੁਸ਼ ਵੀ ਹੁੰਦੇ ਨੇ। ਆਪਣੇ ਆਪ ਨੂੰ ਸਵੱਛ ਕਰਕੇ ਸਰੀਰਕ ਤੌਰ ਤੇ ਫਿਰ ਜਾਣਾ ਹੈ। ਤੇ ਫਿਰ ਜਦੋਂ ਸ਼ਹੀਦ ਦੇ ਅਸਥਾਨ ਤੇ ਚਲੇ ਜਾਣਾ ਹੈ ਤੇ ਉੱਥੇ ਜਾ ਕੇ ਅੰਦਰ ਦਰਸ਼ਨੀ ਡਿਉਢੀ ਤੋਂ ਐਂਟਰ ਹੁੰਦਿਆਂ ਹੀ ਪਹਿਲਾਂ ਅਰਦਾਸਾ ਸੋਧ ਦੇਣਾ ਹੈ ਕਿ ਪਾਤਸ਼ਾਹ ਜੀ ਤੁਹਾਡੇ ਦਰਸ਼ਨਾਂ ਨੂੰ ਆਏ ਹਾਂ ਤੇ ਹੁਣ ਤੁਹਾਡੇ ਦਰ ਤੇ ਆ ਕੇ ਅਸੀਂ ਪੁਕਾਰ ਕਰ ਰਹੇ ਹਾਂ ਕਿ ਪਾਤਸ਼ਾਹ ਜੀ ਦਰਸ਼ਨ ਦਿਓ। ਤੇ ਇੱਕ ਮਨ ਦੇ ਵਿੱਚ ਵਿਚਾਰ ਕਰ ਲੈਣੀ ਹੈ ਕਿ ਜਦੋਂ ਮੈਂ ਹੁਣ ਅੰਦਰ ਐਂਟਰ ਹੋ ਗਿਆ ਦਰਸ਼ਨੀ ਡਿਉਢੀ ਤੋਂ, ਜਿਹੜਾ ਵੀ ਸ਼ਬਦ ਇੱਕ ਤੇ ਚੱਲ ਰਿਹਾ ਹੋਏਗਾ ਸ਼ਬਦ ਜਦੋਂ ਅਸੀਂ ਦਰਸ਼ਨੀ ਡਿਉਢੀ ਤੋਂ ਲੰਘੇ ਹਾਂ, ਪਹਿਲਾਂ ਹੀ ਚੱਲ ਰਿਹਾ ਹੋਏਗਾ, ਜ਼ਰੂਰੀ ਤੇ ਨਹੀਂ ਕਿ ਸਟਾਰਟਿੰਗ ਤੋਂ ਚੱਲ ਰਿਹਾ ਹੋਏਗਾ। ਜਿਹੜਾ ਵੀ ਸ਼ਬਦ ਉਸ ਤੋਂ ਬਾਅਦ ਸ਼ੁਰੂ ਹੋਵੇ, ਨਵਾਂ ਸ਼ਬਦ ਰਾਗੀ ਸਿੰਘ ਸ਼ੁਰੂ ਕਰੇ ਜਾਂ ਫਿਰ ਕੋਈ ਕਥਾਵਾਚਕ ਲੱਗਾ ਹੋਵੇ, ਉਹ ਵਿਚਾਰ ਕਰ ਰਹੇ ਹੋਣ, ਇਹ ਚੀਜ਼ ਸਮਝ ਲੈਣੀ ਆ ਵੀ ਜੋ ਮੈਂ ਮਨ ਵਿੱਚ ਆਸ ਲੈ ਕੇ ਚੱਲਿਆ ਆ ਨਾ, ਤੇ ਉਹਦਾ ਜਵਾਬ ਬਾਬਾ ਜੀ ਨੇ ਫਿਰ, ਬਾਬਾ ਦੀਪ ਸਿੰਘ ਜੀ ਨੇ ਉਹਦਾ ਜਵਾਬ ਜਿਹੜਾ ਆ ਫਿਰ ਉਹ ਸ਼ਬਦ ਦੇ ਰਾਹੀਂ ਦੇਣਾ ਹੈ। ਕਦੀ ਪ੍ਰੈਕਟੀਕਲ ਕਰਕੇ ਦੇਖ ਲਓ। ਮਨ ਦੇ ਵਿੱਚ ਅਰਦਾਸ ਸੁਚਮਤਾ ਦੇ ਨਾਲ ਸ਼ਹੀਦ ਸਿੰਘ ਦੇ ਸਥਾਨ ਤੇ ਜਾਣਾ, ਦਰਸ਼ਨ ਡਿਉਢੀ ਚੋਂ ਹੀ ਅਰਦਾਸ ਸੋਧ ਦੇਣੀ, ਤੇ ਜਿਹੜਾ ਵੀ ਸ਼ਬਦ ਅੱਗੋਂ ਲੱਗਾ ਹੋਏਗਾ ਸਮਝ ਲੈਣਾ ਕਿ ਉਹ ਬਾਬਾ ਦੀਪ ਸਿੰਘ ਜੀ ਤੁਹਾਡੇ ਨਾਲ ਗੱਲ ਕਰ ਰਹੇ ਨੇ। ਪਹਿਲੀ ਚੀਜ਼ ਤੇ ਇਹ ਸਮਝ ਲੈਣੀ। ਫਿਰ ਤੁਸੀਂ ਆਪਣੇ ਬਹੁਤੇ ਸਵਾਲਾਂ ਦੇ ਜਵਾਬ ਜਿਹੜੇ ਆ ਇਸ ਤਰੀਕੇ ਨਾਲ ਲੈ ਸਕਦੇ ਹੋ, ਇਸ ਤਰੀਕੇ ਨਾਲ ਬਾਬਾ ਦੀਪ ਸਿੰਘ ਜੀ ਦੇ ਨਾਲ ਗੱਲ ਕਰ ਸਕਦੇ ਹੋ। ਹੋਰ ਵੀ ਤਰੀਕੇ ਨੇ। ਹੁਣ ਅੰਦਰ ਜਾਣਾ ਆ, ਦੇਗ ਕਰਾਉਣੀ ਆ, ਦੇਗ ਵੀ ਸੁਚਮਤਾ ਦੇ ਨਾਲ ਲੈਣੀ ਆ, ਤੇ ਦੇਗ ਹੱਥ ਵਿੱਚ ਲੈ ਕੇ ਅਰਦਾਸ ਕਰਨੀ ਬਾਬਾ ਦੀਪ ਸਿੰਘ ਜੀ ਦੇ ਚਰਨਾਂ ਦੇ, ਗੁਰੂ ਸਾਹਿਬ ਦੇ ਚਰਨਾਂ ਦੇ ਅੱਗੇ, ਸ਼ਹੀਦ ਸਿੰਘਾਂ ਦੇ ਅੱਗੇ ਕਿ ਪਾਤਸ਼ਾਹ ਜੀ ਦੇਗ ਹੈ, ਭੋਗ ਲਾਓ। ਆਪ ਉਹ ਫੜ ਕੇ ਅਰਦਾਸ ਕਰਨੀ ਤੇ ਫਿਰ ਦਰਸ਼ਨ ਦੀਦਾਰ ਕਰਨੇ ਪਾਤਸ਼ਾਹ ਦੇ ਕਿ ਪਾਤਸ਼ਾਹ ਜੀ ਆਪ ਜੀ ਦੇ ਦਰਸ਼ਨਾਂ ਨੂੰ ਆਏ ਹਾਂ। ਤੇ ਸਾਧ ਸੰਗਤ ਜੀ, ਬਹੁਤੇ ਸਵਾਲਾਂ ਦੇ ਜਵਾਬ ਤੇ I am quite sure about this ਕਿ ਬਹੁਤੇ ਸਵਾਲਾਂ ਦੇ ਜਿਹੜੇ ਜਵਾਬ ਨੇ ਤੁਹਾਡੇ, ਉਹ ਇਸੇ ਤਰੀਕੇ ਨਾਲ ਬਾਬਾ ਦੀਪ ਸਿੰਘ ਜੀ ਦੇ ਦਿੰਦੇ ਨੇ। ਤੇ ਬਾਕੀ ਜੇ ਬਾਬਾ ਦੀਪ ਸਿੰਘ ਜੀ ਨੇ ਚਾਹੇ, ਐਸੀਆਂ ਰੂਹਾਂ ਵੀ ਹਨ, ਦਾਸ ਦੇ ਨਾਲ ਗੱਲਬਾਤ ਹੁੰਦੀ ਰਹਿੰਦੀ ਹੈ ਕਿ ਐਸੀਆਂ ਰੂਹਾਂ ਵੀ ਨੇ ਜਿਨ੍ਹਾਂ ਨੂੰ ਦਰਸ਼ਨ ਬਾਬਾ ਦੀਪ ਸਿੰਘ ਜੀ ਨੇ ਪ੍ਰਤੱਖ ਰੂਪ ਦੇ ਵਿੱਚ ਵੀ ਦਿੱਤੇ ਨੇ। ਸਾਧ ਸੰਗਤ ਜੀ, ਸਵਾ ਲੱਖ ਦਾ ਬੜੀ ਮਹੱਤਤਾ ਹੈ। ਸਵਾ ਲੱਖ ਜਿਹੜਾ ਸ਼ਬਦ ਹੈ ਨਾ, ਇਹਦੀ ਬੜੀ ਮਹੱਤਤਾ ਹੈ। ਮੂਲ ਮੰਤਰ ਦੇ ਜੇ ਕੋਈ ਸਵਾ ਲੱਖ ਜਾਪ ਕਰ ਲੇ, ਕਿਉਂ ਨਹੀਂ ਬਰਕਤਾਂ ਆਉਣਗੀਆਂ, ਕਿਉਂ ਗੁਰੂ ਸਾਹਿਬਾਨ ਦੀ ਖੁਸ਼ੀ ਨਹੀਂ ਮਿਲੇਗੀ? ਪਰ ਸਾਧ ਸੰਗਤ ਜੀ, ਇੱਕ ਚੀਜ਼ ਯਾਦ ਰੱਖਣੀ, ਖੁਸ਼ੀ ਉਦੋਂ ਹੀ ਮਿਲਣੀ ਆ ਭਾਵੇਂ ਸਵਾ ਲੱਖ ਦੇ ਤੁਸੀਂ ਛੇ ਲੱਖ ਦਸ ਲੱਖ ਜਾਪ ਕਰ ਲਓ, ਜੇ ਸੁਚਮਤਾ ਨਹੀਂ ਨਾ, ਜੇ ਰਹਿਤ ਮਰਿਆਦਾ ਦੇ ਅਨੁਸਾਰ ਜਾਪ ਨਹੀਂ ਕੀਤਾ ਤੇ ਫਿਰ ਕੋਈ ਲਾਭ ਪ੍ਰਾਪਤ ਨਹੀਂ ਹੋਣਾ। ਕਈ ਐਸੇ ਵੀ ਹੋਣਗੇ, ਕੋਈ ਨਾ ਕੋਈ ਕਮੈਂਟ ਥੱਲੇ ਤੁਸੀਂ ਪੜ੍ਹ ਲਿਓ, ਆ ਹੀ ਜਾਏਗਾ ਕਿ ਵੀ ਅਸੀਂ ਤੇ ਜਾਪ ਵੀ ਕੀਤੇ, ਜੋਤ ਵੀ ਲਾਉਂਦੇ ਸੀ, ਪਰ ਬਰਕਤ ਨਹੀਂ ਆਈ, ਮਤਲਬ ਕਿਰਪਾ ਨਹੀਂ ਹੋਈ, ਦਰਸ਼ਨ ਨਹੀਂ ਹੋਏ। ਸਾਧ ਸੰਗਤ ਜੀ, ਕੋਈ ਨਾ ਕੋਈ ਕਮੀ ਰਹਿ ਗਈ ਹੋਏਗੀ, ਕਿਉਂਕਿ ਸੁਚਮਤਾ ਦੇ ਨਾਲ ਜਾਪ ਕਰਨਾ, ਸਵਾ ਲੱਖ ਜੇ ਅਸੀਂ ਸੋਚਦੇ ਨਾ ਕਿ ਸਵਾ ਲੱਖ ਕਰਨਾ ਹੈ, ਸੁਚਮਤਾ ਦੇ ਨਾਲ, ਸੁਚਮਤਾ ਦੇ ਨਾਲ ਯਾਨੀ ਕਿ ਸੁੱਚੇ ਵਸਤਰ ਪਹਿਨ ਕੇ ਸੁੱਚੀ ਜਗ੍ਹਾ ਤੇ ਇਸ਼ਨਾਨ ਕਰਕੇ ਫਿਰ ਜਾਪ ਕਰਨਾ, ਫਿਰ ਗੁਰੂ ਸਾਹਿਬ ਦੀ ਖੁਸ਼ੀ ਮਿਲੇਗੀ, ਸ਼ਹੀਦ ਸਿੰਘਾਂ ਦੀ ਖੁਸ਼ੀ ਮਿਲੇਗੀ। ਤੇ ਸਾਧ ਸੰਗਤ ਜੀ, ਫਿਰ ਜ਼ਰੂਰ ਸਵਾ ਲੱਖ ਜਾਂ ਸਵਾ ਲੱਖ ਜਿਹੜਾ ਮੂਲ ਮੰਤਰ ਦਾ ਜਾਪ ਕਰਨਾ, ਗੁਰ ਮੰਤਰ ਦਾ ਜਾਪ ਕਰਨਾ। ਕਈ ਐਸੀਆਂ ਰੂਹਾਂ ਨੇ ਜਿਨ੍ਹਾਂ ਨੇ ਸਵਾ ਲੱਖ ਬ੍ਰਹਮ ਕਵਚ ਦਾ ਜਾਪ ਕੀਤਾ।
ਸਾਧ ਸੰਗਤ ਜੀ, ਕਿਰਪਾ ਹੋਏਗੀ ਜ਼ਰੂਰ, ਗੁਰੂ ਸਾਹਿਬ ਸਾਡੇ ਤੇ ਦਿਆਲ ਹੋਣਗੇ, ਮਿਹਰ ਕਰਨਗੇ। ਬਸ ਸੁਚਮਤਾ ਦੇ ਨਾਲ ਸਾਵਧਾਨ ਹੋ ਕੇ ਇਕਾਗਰ ਚਿੱਤ ਮਨ ਨੂੰ ਆਪਣੇ ਨੂੰ ਕਰਕੇ ਸ਼ਰਧਾ ਤੇ ਭਾਵਨਾ ਦੇ ਨਾਲ ਜਾਪ ਨੂੰ ਸ਼ੁਰੂ ਕਰਨਾ ਤੇ ਸ਼ੁਰੂ ਕਰਨ ਵੇਲੇ ਦੇਗ ਬਣਾਉਣੀ ਹੈ। ਦੇਗ ਜ਼ਰੂਰੀ ਹੈ। ਦੇਗ ਬਣਾ ਕੇ ਅਰਦਾਸਾਂ ਸੋਧ ਕੇ ਕਿ ਪਾਤਸ਼ਾਹ ਜੀ, ਸਾਡੇ ਵਿੱਚ ਇੰਨੀ ਸਮਰੱਥਾ ਨਹੀਂ ਕਿ ਅਸੀਂ ਜਾਪ ਕਰ ਸਕੀਏ, ਜਾਪ ਤੁਸੀਂ ਕਰਵਾ ਰਹੇ ਹੋ, ਤੁਸੀਂ ਕਰਵਾਉਣਾ ਹੈ, ਹੱਥ ਦੇ ਕੇ ਆਪਣੀ ਸੇਵਾ ਆਪੇ ਲੈ ਲੈਣਾ। ਤੇ ਸਾਧ ਸੰਗਤ ਜੀ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਜੋ ਤੁਸੀਂ ਮਨ ਵਿੱਚ ਨਿਸ਼ਚਾ ਰੱਖ ਕੇ ਜਾਪ ਕਰੋਗੇ, ਉਹ ਨਿਸ਼ਚਾ ਜ਼ਰੂਰ ਮਹਾਰਾਜ ਕਬੂਲ ਕਰਨਗੇ, ਬਾਬਾ ਦੀਪ ਸਿੰਘ ਜੀ ਕਬੂਲ ਕਰਨਗੇ, ਮਨ ਦੀਆਂ ਮਨੋਕਾਮਨਾਵਾਂ ਪੂਰਨ ਕਰਨਗੇ। ਸਾਧ ਸੰਗਤ ਜੀ, ਸੰਗਤ ਜੀ ਜਾਪ ਜਦੋਂ ਵੀ ਅਸੀਂ ਕਰਨਾ ਆ, ਇੱਕ ਸਮਾਂ ਰੱਖਣਾ ਹੈ, ਟਾਈਮ ਇੱਕ ਹੋਵੇ। ਮੰਨ ਲਓ ਮੈਂ ਅੰਮ੍ਰਿਤ ਵੇਲੇ ਚਾਰ ਵਜੇ ਜਾਪ ਕੀਤਾ ਅੱਜ, ਕੱਲ੍ਹ ਵੀ ਚਾਰ ਵਜੇ ਕਰਨਾ, ਪਰਸੋਂ ਵੀ ਚਾਰ ਵਜੇ, ਇੱਦਾਂ ਚਾਰ ਵਜੇ ਹੀ ਰੱਖਣਾ। ਸੇਮ ਜਗ੍ਹਾ ਰੱਖਣੀ, ਇਹ ਨਹੀਂ ਕਿ ਪਹਿਲਾਂ ਕਿਤੇ ਕਰ ਲਿਆ ਕਿਤੇ ਕਰ ਲਿਆ। ਇਕਾਂਤ ਜਗ੍ਹਾ ਦੇ ਵਿੱਚ, ਸਾਫ਼ ਜਗ੍ਹਾ ਦੇ ਵਿੱਚ, ਜਿੱਥੇ ਆਉਣ ਜਾਣ ਘੱਟ ਹੈ, ਉੱਥੇ ਜਾਪ ਕਰਨਾ। ਸਾਧ ਸੰਗਤ ਜੀ, ਲਾਗੇ ਜਲ ਰੱਖਣਾ ਤੇ ਬੋਲ ਕੇ ਜਾਪ ਕਰਨਾ। ਇਹ ਨਹੀਂ ਕਿ ਮੂੰਹ ਦੇ ਵਿੱਚ ਬੋਲੀ ਜਾਣਾ, ਬੋਲ ਕੇ ਜਾਪ ਕਰਨਾ ਕਿ ਸਾਨੂੰ ਸੁਣੇ ਵੀ, ਤੇ ਆਰਾਮ ਦੇ ਨਾਲ ਕਰਨਾ। ਇਹ ਨਹੀਂ ਕਿ ਮੈਂ ਸਵਾ ਲੱਖ ਕਰਨਾ ਤੇ ਮੈਂ ਛੇਤੀ ਛੇਤੀ ਮਤਲਬ ਸਪੀਡ ਦੇ ਵਿੱਚ ਕਰ ਲਾਂ, ਇੱਦਾਂ ਨਹੀਂ ਕਰਨਾ। ਕਰਨਾ ਕਿਵੇਂ ਆ? ਇੱਕ ਓੰਕਾਰ ਸਤਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ ਆਦ ਸੱਚ ਜੁਗਾਦ ਸੱਚ ਹੈ ਭੀ ਸੱਚ ਨਾਨਕ ਹੋਸੀ ਭੀ ਸੱਚ। ਇਸ ਤਰੀਕੇ ਨਾਲ ਇਕਾਗਰਤਾ ਦੇ ਨਾਲ, ਆਰਾਮ ਦੇ ਨਾਲ, ਹੌਲੀ ਹੌਲੀ, ਸਹਿਜੇ ਸਹਿਜੇ ਆਪਣੇ ਆਪ ਨੂੰ ਇੰਨੀ ਕੁ ਆਵਾਜ਼ ਰੱਖਣੀ ਹੈ ਕਿ ਆਪਣੇ ਕੰਨਾਂ ਤੱਕ ਆਵਾਜ਼ ਪਹੁੰਚੇ। ਬਹੁਤਾ ਉੱਚੀ ਵੀ ਨਹੀਂ ਕਰਨਾ ਤੇ ਬਹੁਤਾ ਸਲੋ ਵੀ ਨਹੀਂ ਕਰਨਾ, ਆਪਣੇ ਕੰਨਾਂ ਨੂੰ ਸੁਣਨੀ ਇੰਨੀ ਕੁ ਆਵਾਜ਼ ਰੱਖਣੀ ਹੈ। ਜ਼ਰੂਰ ਕਿਰਪਾ ਕਰਨਗੇ। ਤੇ ਜੇ ਕੋਈ ਸ਼ਹੀਦੀ ਜੋਤ ਘਰ ਦੇ ਵਿੱਚ ਲਗਾਉਂਦਾ ਆ, ਉਹਦੇ ਵਿੱਚ ਵੀ ਕਈ ਵਾਰੀ ਸਾਡੇ ਕੋਲ ਭੁੱਲਾਂ ਹੋ ਜਾਂਦੀਆਂ ਨੇ, ਕਿਉਂਕਿ ਵਿਚਾਰ ਹੁੰਦੀ ਰਹਿੰਦੀ ਆ। ਵੀਡੀਓਜ਼ ਪਾਉਣ ਕਰਕੇ ਲੋ ਸੰਗਤ ਜਿਹੜੀ ਆ ਕਮੈਂਟ ਜਾਂ ਕਾਲ ਜਾਂ ਮੈਸੇਜ ਦੇ ਰਾਹੀਂ ਸਾਡੇ ਤੱਕ ਮਤਲਬ ਪਹੁੰਚਾਉਂਦੇ ਰਹਿੰਦੇ ਨੇ ਕਿ ਜੋਤ ਵੀ ਲਾਉਂਦੇ ਆ, ਜਾਪ ਵੀ ਕਰਦੇ ਆ, ਬਾਣੀ ਵੀ ਪੜ੍ਹਦੇ ਆ, ਫਿਰ ਵੀ ਕਿਰਪਾ ਨਹੀਂ ਹੋ ਰਹੀ। ਸਾਧ ਸੰਗਤ ਜੀ, ਜੋਤ ਜਿਹੜੀ ਹੈ ਸਾਫ਼ ਸੁਥਰੀ ਸੁੱਚੀ ਜਗ੍ਹਾ ਤੇ ਹੀ ਲਾਉਣੀ ਚਾਹੀਦੀ ਹੈ ਤੇ ਜੋਤ ਦਾ ਘਿਓ ਜਿਹੜਾ ਉਹ ਵੀ ਸੁੱਚਾ ਹੋਣਾ ਚਾਹੀਦਾ ਹੈ, ਸਾਫ਼ ਹੋਣਾ ਚਾਹੀਦਾ, ਮਿਲਾਵਟ ਵਾਲਾ ਨਹੀਂ। ਤੇ ਜੋਤ ਜਿੱਥੇ ਵੀ ਲੱਗੀ ਆ ਉੱਥੇ ਤੁਸੀਂ ਆ ਨੋਨ ਵੈਜ ਚੀਜ਼ਾਂ ਜਿਹੜੀਆਂ ਨਹੀਂ ਲੈ ਕੇ ਜਾ ਸਕਦੇ।
ਜੇ ਕੋਈ ਡਰਿੰਕ ਕਰਦਾ ਹੈ, ਜਿੱਥੇ ਜੋਤ ਲੱਗੀ ਆ ਉੱਥੇ ਡਰਿੰਕ ਕਰਨ ਵਾਲਾ ਨਹੀਂ ਜਾ ਸਕਦਾ। ਸਾਧ ਸੰਗਤ ਜੀ, ਜਿੱਥੇ ਵੀ ਜੋਤ ਲੱਗੀ ਆ, ਇਸ਼ਨਾਨ ਕਰਕੇ ਹੀ ਉੱਥੇ ਜਾਣਾ। ਜਿਸ ਵੀ ਕਮਰੇ ਦੇ ਵਿੱਚ ਜੋਤ ਲੱਗੀ, ਇਸ਼ਨਾਨ ਕਰਕੇ ਸੁੱਚੇ ਵਸਤਰ ਲੈ ਕੇ ਹੀ ਉੱਥੇ ਜਾਣਾ ਹੈ ਤੇ ਕਿਸੇ ਵੀ ਤਰੀਕੇ ਦਾ ਨਸ਼ਾ ਕਰਕੇ ਜਾਂ ਕੋਈ ਹੋਰ ਚੀਜ਼ ਦਾ ਸੇਵਨ ਕਰਕੇ ਨਹੀਂ ਜਾ ਸਕਦੇ। ਇਹਦੇ ਨਾਲ ਉਹ ਜੋਤ ਲਗਾਓ ਹੀ ਨਾ। ਜੇ ਤੁਸੀਂ ਸੁਚਮਤਾ ਦੇ ਨਾਲ, ਸਤਿਕਾਰ ਦੇ ਨਾਲ ਨਹੀਂ ਰੱਖ ਸਕਦੇ ਸਾਧ ਸੰਗਤ ਜੀ, ਫਿਰ ਜੋਤ ਉਦੋਂ ਹੀ ਲਾਓ ਜਦੋਂ ਤੁਸੀਂ ਪੂਰੇ ਸੁਚਮਤਾ ਦੇ ਨਾਲ ਜੋਤ ਲਗਾ ਸਕੋ, ਕਿਉਂਕਿ ਜੋਤ ਜਿੱਥੇ ਵੀ ਹੁੰਦੀ ਹੈ ਸ਼ਹੀਦੀ ਪਹਿਰੇ ਲੱਗਦੇ ਨੇ ਤੇ ਸ਼ਹੀਦ ਸਿੰਘ ਜਿਹੜੇ ਨੇ ਉਹ ਸੁੱਚੀ ਜਗ੍ਹਾ ਤੇ ਹੀ, ਉਹਨਾਂ ਨੂੰ ਸੁੱਚੀ ਜਗ੍ਹਾ ਹੀ ਪਸੰਦ ਹੈ, ਸੁੱਚਮਤਾ ਹੀ ਪਸੰਦ ਹੈ। ਤੇ ਸਾਧ ਸੰਗਤ ਜੀ, ਇੱਦਾਂ ਜਾਪ ਕਰਨਾ ਹੈ ਜਿਵੇਂ ਦਾਸ ਨੇ ਪਹਿਲਾਂ ਦੱਸਿਆ, ਕਰਕੇ ਦੇਖੋ ਪ੍ਰੈਕਟੀਕਲ, ਜ਼ਰੂਰ ਗੁਰੂ ਸਾਹਿਬ ਖੁਸ਼ ਹੋਣਗੇ। ਸਾਧ ਸੰਗਤ ਜੀ, ਜੇ ਸੁਚਮਤਾ ਦੇ ਨਾਲ ਜੋਤ ਲਗਾ ਕੇ ਦੇਗ ਬਣਾ ਕੇ ਅੰਮ੍ਰਿਤ ਵੇਲੇ ਇੱਕੋ ਸਮੇਂ ਜਾਪ ਕਰਾਂਗੇ ਨਾ, ਇੱਕ ਨਾ ਇੱਕ ਦਿਨ ਤੁਹਾਨੂੰ ਇੱਦਾਂ ਦਾ ਚੀਜ਼, ਇੱਦਾਂ ਦੀ ਵਾਈਬਸ, ਵਾਈਬ੍ਰੇਸ਼ਨ ਆਉਣਗੀਆਂ, ਤੁਹਾਨੂੰ ਕੋਈ ਨਾ ਕੋਈ ਹਿੰਟ ਮਿਲੇਗਾ ਕਿ ਸ਼ਹੀਦ ਫੌਜ ਤੁਹਾਡੇ ਨਾਲ ਹੈ। ਤੁਹਾਨੂੰ ਦਰਸ਼ਨ ਵੀ ਦੇਣਗੇ। ਜੇ ਮਨ ਦੇ ਵਿੱਚ ਆਸ ਹੈ, ਇੱਛਾ ਹੈ ਕਿ ਦਰਸ਼ਨ ਕਰਾਂ ਮੈਂ ਗੁਰੂ ਸਾਹਿਬ ਦੇ, ਬਾਬਾ ਦੀਪ ਸਿੰਘ ਜੀ ਦੇ, ਸ਼ਹੀਦ ਸਿੰਘਾਂ ਦੇ, ਸ਼ਹੀਦ ਸਿੰਘ ਦਰਸ਼ਨ ਵੀ ਦੇਣਗੇ। ਆਪਣੇ ਆਪ ਨੂੰ ਉਸ ਤਲ ਤੇ ਲੈ ਜਾਈਏ ਨਾ ਪਹਿਲਾਂ, ਉੱਥੋਂ ਤੱਕ ਲੈ ਜਾਈਏ ਕਿ ਦਰਸ਼ਨਾਂ ਜੋਗੇ ਹੋ ਤੇ ਜਾਈਏ ਪਹਿਲਾਂ, ਸ਼ਹੀਦ ਸਿੰਘ ਜ਼ਰੂਰ ਦਰਸ਼ਨ ਦੇਣਗੇ। ਸੋ ਇਸ ਤਰੀਕੇ ਨਾਲ ਇੱਕ ਸੌ ਅੱਠ ਮਣਕਿਆਂ ਵਾਲੀ ਜਿਹੜੀ ਮਾਲਾ ਮਾਲਾ ਹੈ ਨਾ, ਹੁਣ ਇਹ ਗਿਣਤੀ ਮਿੰਤੀ ਨਹੀਂ ਹੁੰਦੀ ਕਿ ਗਿਣਤੀਆਂ 'ਚ ਪਾਠ ਨਹੀਂ ਕਰਨਾ ਚਾਹੀਦਾ। ਸਾਧ ਸੰਗਤ ਜੀ, ਖੁੱਲ੍ਹਾ ਪਾਠ ਜਿੰਨਾ ਮਰਜ਼ੀ ਕਰੋ, ਜਾਪ ਜਿੰਨਾ ਮਰਜ਼ੀ ਕਰੋ ਖੁੱਲ੍ਹਾ, ਉੱਠਦੇ ਬਹਿੰਦੇ ਸੌਂਦਿਆਂ ਖਾਂਦਿਆਂ ਪੀਂਦਿਆਂ ਕਰ ਸਕਦੇ ਹਾਂ ਖੁੱਲ੍ਹਾ। ਪਰ ਜੇ ਅਸੀਂ ਕਿਸੇ ਖਾਸ ਵਜ੍ਹਾ ਦੇ ਕਰਕੇ ਜਾਪ ਕਰਨਾ ਚਾਹੁੰਦੇ ਹਾਂ ਤੇ ਫਿਰ ਉਹ ਇੱਕ ਸਮਾਂ ਰੱਖਣਾ ਹੈ, ਫਿਰ ਉਹ ਸਵਾ ਲੱਖ ਕਰਨਾ ਘੱਟੋ ਘੱਟ, ਤੇ ਸਮਾਂ ਉਹ ਆਪਣੀ ਮਰਜ਼ੀ ਹੈ ਜਿੰਨਾ ਅਸੀਂ ਟਾਈਮ ਕੱਢ ਸਕਦੇ ਹਾਂ। ਕਈ ਚਾਲੀਆਂ ਦਿਨਾਂ 'ਚ ਕਰਦੇ ਨੇ, ਕਈ ਛੇ ਮਹੀਨਿਆਂ 'ਚ, ਕਿਸੇ ਤਰੀਕੇ ਨਾਲ ਵੀ ਅਸੀਂ ਕਰ ਸਕਦੇ ਹਾਂ। ਪਰ ਇਹ ਕਿ ਸਮਾਂ ਇੱਕ ਰੱਖਣਾ ਵੀ ਇੰਨਾ ਸਮੇਂ ਤੇ ਮੈਂ ਪਾਠ ਕਰਨਾ ਹੈ ਤੇ ਕਰਨਾ ਹੈ ਸੁੱਚੇ ਵਸਤਰ ਪਹਿਨ ਕੇ। ਤੇ ਜ਼ਰੂਰ ਬੜੀਆਂ ਹੱਡਬੀਤੀਆਂ ਐਸੀਆਂ ਨੇ ਵੀ ਜਿਹੜੀਆਂ ਅਸੀਂ ਮੂਲ ਮੰਤਰ ਦੀਆਂ ਮਤਲਬ ਸੁਣਦੇ ਹਾਂ ਸੰਗਤ ਦੇ ਕੋਲੋਂ ਵੀ ਸੰਗਤ ਦੇ ਨਾਲ ਕਿੱਦਾਂ ਦੇ ਐਕਸਪੀਰੀਅੰਸ ਮੂਲ ਮੰਤਰ ਕਰਨ ਤੋਂ ਬਾਅਦ 'ਚ ਹੋਏ। ਸਾਧ ਸੰਗਤ ਜੀ, ਇੱਕ ਸੌ ਅੱਠ ਮਣਕਿਆਂ ਵਾਲੀ ਜਿਹੜੀ ਮਾਲਾ ਹੈ ਨਾ, ਉਹਨੂੰ ਲੈ ਕੇ ਜਾਪ ਕਰਨਾ ਤੁਸੀਂ। ਤੇ ਉਹਨੂੰ ਜਾਪ ਕਰਨ ਦਾ ਮਤਲਬ ਇਹ ਹੈ ਕਿ ਇੱਕ ਗਿਣਤੀ ਕਾਊਂਟਿੰਗ ਕਰਨੀ ਆਸਾਨ ਹੋ ਜਾਂਦੀ ਹੈ ਕਿ ਚਲੋ ਕਾਊਂਟਿੰਗ ਕੀਤੀ ਤੇ ਉੱਦਾਂ ਯਾਦ ਰੱਖਣਾ ਥੋੜ੍ਹਾ ਜਿਹਾ ਔਖਾ ਹੋ ਜਾਂਦਾ। ਤੇ ਇੱਦਾਂ ਜਾਪ ਕਰਨਾ, ਜੇ ਪਰਿਵਾਰ ਵਿੱਚ ਜਿੰਨੇ ਵੀ ਜੀਅ ਆ ਤੁਸੀਂ ਵੰਡ ਕੇ ਕਰ ਸਕਦੇ ਆ।
ਵੀ ਘਰ ਦੇ ਵਿੱਚ, ਪਰਿਵਾਰ ਦੇ ਵਿੱਚ ਇੰਨੇ ਜੀਅ ਆ ਵੀ ਦੋ ਮਾਲਾ ਮੈਂ ਕਰੂੰ, ਦੋ ਤੂੰ ਕਰ, ਹੈ ਨਾ, ਇੱਦਾਂ ਰਲ ਕੇ ਵੀ ਕਰ ਸਕਦੇ ਹਾਂ। ਬਾਕੀ ਆਪਣੇ ਦੋਸਤ ਮਿੱਤਰਾਂ ਦੇ ਨਾਲ ਵੀ ਅਸੀਂ ਜੇ ਜਾਪ ਹੀ ਕਰਨਾ ਹੈ ਤੇ ਵੰਡ ਕੇ ਕਰ ਸਕਦੇ ਹਾਂ। ਤੇ ਸਭ 'ਤੇ ਗੁਰੂ ਸਾਹਿਬ ਦੀ ਕਿਰਪਾ ਹੋਏਗੀ, ਸਭ ਸਭ ਦੇ ਰੋਗ, ਕਸ਼ਟ, ਮਨ ਦੀਆਂ ਮਨੋਕਾਮਨਾਵਾਂ ਜ਼ਰੂਰ ਪੂਰਨ ਹੋਣਗੀਆਂ, ਕਿਉਂਕਿ ਸਾਧ ਸੰਗਤ ਜੀ ਅਸੀਂ ਗੁਰੂ ਕੇ ਸਿੱਖ ਹਾਂ, ਅਸੀਂ ਥਾਂ ਥਾਂ 'ਤੇ ਭਟਕਣਾ ਨਹੀਂ। ਅਸੀਂ ਕੋਈ ਵੀ ਚੀਜ਼ ਲੈਣੀ ਹੈ, ਅਸੀਂ ਆਪਣੇ ਪਾਤਸ਼ਾਹ ਜੀ ਕੋਲ ਲੈਣੀ ਹੈ, ਗੁਰੂ ਸਾਹਿਬ ਦੇ ਕੋਲ ਲੈਣੀ ਹੈ, ਬਾਣੀ ਦੇ ਵਿੱਚੋਂ ਲੈਣੀ ਹੈ। ਆਹ ਮੰਤਰ ਅਸੀਂ ਜਿਹੜੇ ਦੁਨਿਆਵੀ ਜੰਤਰ ਮੰਤਰ ਤੰਤਰ ਚੱਕੀ ਫਿਰਦੇ ਹਾਂ ਨਾ ਸਾਧ ਸੰਗਤ ਜੀ, ਕੱਖ ਵੀ ਨਹੀਂ, ਕੁਛ ਨਹੀਂ ਆਏ, ਇਹ ਸਿਰਫ ਸਿੱਧ ਕੀਤੇ ਹੋਏ ਨੇ। ਸਾਧ ਸੰਗਤ ਜੀ, ਜਿਹੜੀ ਬਾਣੀ ਹੈ ਗੁਰੂ ਦੀ ਬਾਣੀ, ਅਕਾਲ ਪੁਰਖ ਦੀ ਰਚਨਾ। ਹੁਣ ਮੂਲ ਮੰਤਰ ਹੈ ਜੋ ਇਹ ਅਕਾਲ ਪੁਰਖ ਦੇ ਮੁਖ ਤੋਂ ਨਿਕਲਿਆ ਹੋਇਆ ਹੈ। ਸਾਧ ਸੰਗਤ ਜੀ, ਗੁਰਪ੍ਰਸਾਦ ਤੱਕ ਅਕਾਲ ਪੁਰਖ ਦੇ ਮੁਖੜੇ ਤੋਂ ਨਿਕਲਿਆ ਹੈ ਤੇ ਇਹ ਮੰਤਰ ਜਿਹੜਾ ਇਸ ਤੋਂ ਵੱਡਾ ਦੁਨੀਆ ਦੇ ਵਿੱਚ ਕੋਈ ਮੰਤਰ ਨਹੀਂ। ਜਿਹੜੀ ਬਰਕਤ ਇਸ ਮੰਤਰ ਦੇ ਨਾਲ ਆਉਣੀ ਹੈ ਨਾ, ਉਹ ਕਿਸੇ ਹੋਰ ਮੰਤਰ ਦੇ ਨਾਲ ਨਹੀਂ ਆ ਸਕਦੀ। ਵੱਡੇ ਵੱਡੇ ਰੋਗ ਬਾਣੀ ਠੀਕ ਕਰਦੀ ਹੈ। ਦਾਸ ਦੇ ਨਾਲ ਵੀ ਕਈ ਐਸੀਆਂ ਹੱਡ ਬੀਤੀਆਂ ਘਟਨਾਵਾਂ ਜਿਹੜੀਆਂ ਹੋਈਆਂ ਕਿ ਮੈਂ ਵੈਸੇ ਮੇਰੀ ਕੋਸ਼ਿਸ਼ ਹੁੰਦੀ ਹੈ ਕਿ ਮੈਂ ਆਪਣੀਆਂ ਮਨ ਨਹੀਂ ਕਰਦਾ ਕਿ ਮੈਂ ਸ਼ੇਅਰ ਕਰਾਂ ਵੀ ਕਿਤੇ ਸ਼ਹੀਦ ਸਿੰਘਾਂ ਦੀ ਨਾਰਾਜ਼ਗੀ ਨਾ ਹੋ ਜਾਵੇ ਜਾਂ ਗੁਰੂ ਸਾਹਿਬ ਦੀ ਨਾਰਾਜ਼ਗੀ ਨਾ ਹੋ ਜਾਵੇ। ਸੋ ਦਾਸ ਪਰਿਵਾਰ ਦੇ ਵਿੱਚ ਵੀ ਕਿਸੇ ਦੇ ਨਾਲ ਸ਼ੇਅਰ ਨਹੀਂ ਕਰਦਾ, ਤੇ ਪਰ ਫਿਰ ਵੀ ਕਿਤੇ ਨਾ ਕਿਤੇ ਜ਼ਰੂਰ ਜਿੱਦਣ ਗੁਰੂ ਸਾਹਿਬ ਨੇ ਕਿਰਪਾ ਕੀਤੀ, ਬਖਸ਼ਿਸ਼ ਕੀਤੀ, ਹੁਕਮ ਹੋਇਆ ਗੁਰੂ ਸਾਹਿਬ ਦਾ, ਦਾਸ ਆਪਣੀਆਂ ਵੀ ਹੱਡ ਬੀਤੀਆਂ ਜ਼ਰੂਰ ਸਾਂਝੀਆਂ ਕਰੇਗਾ ਸਾਧ ਸੰਗਤ ਜੀ। ਕਿਉਂਕਿ ਇਹ ਜਿਹੜਾ ਪ੍ਰੇਮ ਹੈ ਨਾ ਬਾਬਾ ਦੀਪ ਸਿੰਘ ਜੀ ਨਾਲ, ਸ਼ਹੀਦ ਸਿੰਘਾਂ ਦੇ ਨਾਲ, ਇਹ ਐਵੇਂ ਪੈਦਾ ਨਹੀਂ ਹੁੰਦਾ। ਕੁਝ ਨਾ ਕੁਝ ਲਾਈਫ ਦੇ ਵਿੱਚ ਹੋਇਆ ਹੋਵੇ ਨਾ, ਕੁਝ ਨਾ ਕੁਝ ਪ੍ਰਾਪਤ ਕੀਤਾ ਹੋਵੇ ਤੇ ਫਿਰ ਹੀ ਇਹ ਜਿਹੜਾ ਪ੍ਰੇਮ ਹੈ ਨਾ ਫਿਰ ਨਿਕਲਦਾ ਹੈ। ਜੋ ਵੀ ਹੱਡ ਬੀਤੀਆਂ ਸਾਖੀਆਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾਂਦੀਆਂ ਨੇ ਨਾ, ਉਹ ਬਾਬਾ ਦੀਪ ਸਿੰਘ ਜੀ ਦੇ ਪ੍ਰੇਮ ਦੇ ਵਿੱਚ ਹੀ ਨੇ। ਬਾਬਾ ਜੀ ਅੱਜ ਵੀ ਭਲਾ ਕਰ ਰਹੇ ਨੇ, ਸਭ ਦਾ ਭਲਾ ਕਰਦੇ ਨੇ। ਸੋ ਬਾਣੀ ਪੜ੍ਹਨੀ ਨਹੀਂ ਛੱਡਣੀ ਸਾਧ ਸੰਗਤ ਜੀ। ਗੁਰੂ ਨਾਨਕ ਦੇਵ ਮਹਾਰਾਜ ਜੀ ਮਾ ਮਹਾਰਾਜ ਜੀ ਕਹਿੰਦੇ ਹੁੰਦੇ ਨੇ, ਮਹਾਂਪੁਰਸ਼ ਸੁਣਾਉਂਦੇ ਹੁੰਦੇ ਨੇ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਦਾ ਸਰੂਪ ਹੈ, ਮਹਾਰਾਜ ਦਾ ਸਰੂਪ ਹੈ, ਮਹਾਰਾਜ ਦਾ ਆਕਾਰ ਦੇ ਦਰਸ਼ਨ ਹੁੰਦੇ ਨੇ ਕਾਹਦੇ ਵਿੱਚੋਂ? ਜਪਜੀ ਸਾਹਿਬ ਦੇ ਵਿੱਚੋਂ। ਜਪਜੀ ਸਾਹਿਬ ਦੀ ਜਿਹੜੀ ਬਾਣੀ ਹੈ ਨਾ, ਜਿੰਨੀਆਂ ਪੌੜੀਆਂ ਨੇ, ਜਿਉਂ-ਜਿਉਂ ਤੁਸੀਂ ਪੌੜੀਆਂ ਪੜ੍ਹਦੇ ਜਾਂਦੇ ਹੋ, ਮਹਾਰਾਜ ਦੇ ਸਰੂਪ ਜਿਹੜਾ ਹੈ ਉਹ ਬਣਦਾ ਜਾਂਦਾ ਹੈ। ਮਹਾਰਾਜ ਦੇ ਸਰੂਪ ਦੇ ਦਰਸ਼ਨ ਹੁੰਦੇ ਨੇ। ਜਪਜੀ ਸਾਹਿਬ ਪ੍ਰਤੱਖ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ। ਜੇ ਕੋਈ ਗੁਰੂ ਨਾਨਕ ਦੇਵ ਜੀ ਮਹਾਰਾਜ ਨਾਲ ਗੱਲਾਂ ਕਰਨਾ ਚਾਹੁੰਦਾ ਹੈ, ਜਪਜੀ ਸਾਹਿਬ ਦੀ ਬਾਣੀ ਪੜ੍ਹਿਆ ਕਰੋ, ਇਹ ਗੁਰੂ ਨਾਨਕ ਦੇਵ ਜੀ ਨਾਲ ਗੱਲਾਂ ਹੀ ਨੇ। ਜੇ ਕੋਈ ਬਾਬਾ ਦੀਪ ਸਿੰਘ ਜੀ ਨਾਲ ਗੱਲਾਂ ਕਰਨਾ ਚਾਹੁੰਦਾ ਹੈ ਸਾਧ ਸੰਗਤ ਜੀ, ਬਾਣੀ ਨਾਲ ਪ੍ਰੇਮ ਕਰ ਲਓ ਤੇ ਬਾਣੀ ਦੇ ਵਿੱਚੋਂ ਫਿਰ ਬਾਬਾ ਦੀਪ ਸਿੰਘ ਜੀ ਬੋਲਦੇ ਨੇ।
ਸਾਧ ਸੰਗਤ ਜੀ, ਕਹਿ ਦਿਆ ਕਰੋ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ, ਕਹਿ ਦਿਆ ਕਰੋ, ਕਦੀ ਢਹਿੰਦੀ ਕਲਾ 'ਚ ਨਹੀਂ ਆਓਗੇ। ਕਦੀ ਕੋਈ ਵੀ ਦੁੱਖ ਆ ਜਾਏਗਾ ਨਾ, ਤੁਹਾਨੂੰ ਢਾਹ ਨਹੀਂ ਪਾਏਗਾ, ਹਰਾ ਨਹੀਂ ਪਾਏਗਾ। ਕਹਿ ਦਿਆ ਕਰੋ ਧੰਨ ਧੰਨ ਬਾਬਾ ਦੀਪ ਸਿੰਘ ਜੀ, ਧੰਨ ਧੰਨ ਬਾਬਾ ਦੀਪ ਸਿੰਘ ਜੀ। ਬਾਣੀ ਦੇ ਵਿੱਚ ਬਹੁਤ ਸ਼ਕਤੀ ਹੈ, ਬਹੁਤ ਤਾਕਤ ਹੈ। ਪ੍ਰੇਮ ਤੇ ਸ਼ਰਧਾ ਤੇ ਸੁਚਮਤਾ ਦੇ ਨਾਲ ਬਾਣੀ ਪੜ੍ਹਨੀ ਚਾਹੀਦੀ ਹੈ, ਰਹਿਤ ਮਰਿਆਦਾ ਦੇ ਅਨੁਸਾਰ। ਸਾਧ ਸੰਗਤ ਜੀ, ਜੇ ਤੁਹਾਡੇ ਦੇ ਨਾਲ ਵੀ ਕੋਈ ਨਾ ਕੋਈ, ਤੁਸੀਂ ਵੀ ਮੂਲ ਮੰਤਰ, ਜਿਹੜੀ ਵੀ ਸੰਗਤ ਮੂਲ ਮੰਤਰ ਦਾ ਜਾਪ ਕਰਦੀ ਹੈ ਜਾਂ ਗੁਰ ਮੰਤਰ ਦਾ ਜਾਪ ਕਰਦੀ ਹੈ ਜਾਂ ਕਿਸੇ ਵੀ ਹੋਰ ਸ਼ਬਦ ਦਾ ਜਾਪ ਕਰਦੀ ਹੈ, ਕਮੈਂਟ ਬਾਕਸ ਦੇ ਵਿੱਚ ਤੁਸੀਂ ਲਿਖਣਾ ਹੈ ਕਿ ਅਸੀਂ ਵੀ ਜਾਪ ਕਰਦੇ ਹਾਂ, ਤੇ ਜਿਹੜਾ ਵੀ ਜਾਪ ਕਰਦੇ ਹੋ ਤੁਸੀਂ ਜ਼ਿਕਰ ਕਰ ਦੇਣਾ। ਦੇਖਦੇ ਹਾਂ ਕਿ ਕਿੰਨੇ ਕੁ ਸੰਗਤ ਜਿਹੜੀ ਹੈ ਉਹ ਪ੍ਰੈਕਟੀਕਲ ਕਰਨ ਵਾਲੀ ਹੈ ਕਿ ਸਿਰਫ ਸਾਖੀਆਂ ਸੁਣਨ ਵਾਲੇ ਹੀ ਹਾਂ ਅਸੀਂ, ਵੀ ਫਲਾਣੇ ਨਾਲ ਇੱਦਾਂ ਹੋ ਗਿਆ, ਉਹਦੇ ਨਾਲ ਇੱਦਾਂ ਹੋ ਗਿਆ, ਉਹ ਠੀਕ ਹੋ ਗਿਆ। ਸਾਧ ਸੰਗਤ ਜੀ, ਜੇ ਅਸੀਂ ਕੁਛ ਪ੍ਰਾਪਤ ਕਰਨਾ ਚਾਹੁੰਦੇ ਹਾਂ ਤਾਂ ਫਿਰ ਸਾਨੂੰ ਵੀ ਬਾਣੀ ਪੜ੍ਹਨੀ ਪੈਣੀ ਆ, ਜਾਪ ਕਰਨੇ ਪੈਣੇ ਆ, ਕਿਉਂਕਿ ਸਾਧ ਸੰਗਤ ਜੀ ਸਿਮਰਨ ਕਰਨਾ ਪੈਣਾ, ਉਹਦੇ ਤੋਂ ਬਿਨਾਂ ਹੱਲ ਨਹੀਂ, ਹੱਲ ਨਹੀਂ। ਸਿਮਰਨ ਕੀਤਿਆਂ ਹੀ ਗੁਰੂ ਸਾਹਿਬ ਦੀ ਖੁਸ਼ੀ ਮਿਲੇਗੀ, ਬਾਬਾ ਦੀਪ ਸਿੰਘ ਜੀ ਦੀ ਖੁਸ਼ੀ ਮਿਲੇਗੀ। ਸੋ ਸਾਰੀ ਸੰਗਤ ਜਿਹੜੀ ਆ ਆਪਣੇ ਕਮੈਂਟ ਬਾਕਸ ਦੇ ਵਿੱਚ ਤੁਸੀਂ ਦੱਸਣਾ ਆ ਕਿਹੜੀ ਸੰਗਤ ਜਾਪ ਕਰਦੀ। ਜਿਹੜੇ ਨਹੀਂ ਕਰਦੇ ਉਹ ਅੱਜ ਸ਼ੁਰੂ ਕਰ ਲਓ, ਕੱਲ੍ਹ ਫਿਰ ਤੁਸੀਂ ਕਮੈਂਟ ਬਾਕਸ 'ਚ ਦੱਸਣਾ ਕਿ ਅਸੀਂ ਜਾਪ ਕਰਦੇ ਹਾਂ। ਤੇ ਕਮੈਂਟ ਬਾਕਸ ਦੇ ਵਿੱਚ ਇੱਕ ਚੀਜ਼ ਲਿਖਣੀ ਨਾ ਭੁੱਲਿਓ, ਜਾਪ ਕਰਦੇ ਹੋ ਨਹੀਂ ਕਰਦੇ, ਬਾਣੀ ਪੜ੍ਹਦੇ ਹੋ ਨਾ, ਵਧੀਆ ਗੱਲ ਹੈ, ਪੜ੍ਹਨੀ ਚਾਹੀਦੀ ਆ। ਜਾਪ ਨਹੀਂ ਕਰਦੇ ਤੇ ਸ਼ੁਰੂ ਕਰ ਦਿਓ। ਤੇ ਕਮੈਂਟ ਬਾਕਸ ਦੇ ਵਿੱਚ ਕੀ ਲਿਖਣਾ ਆ, ਜੋ ਅਸੀਂ ਧੰਨ ਕਹਿੰਦੇ ਆ ਸ਼ਹੀਦ ਸਿੰਘਾਂ ਨੂੰ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਪੂਰਾ ਲਿਖਣਾ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਸਾਧ ਸੰਗਤ ਜੀ, ਕਿਉਂ ਲਿਖਣ ਨਾਲ ਕੀ ਹੋਏਗਾ? ਜਦੋਂ ਤੁਸੀਂ ਲਿਖਿਆ ਨਾਲ ਪੜ੍ਹਿਆ, ਸਾਧ ਸੰਗਤ ਜੀ ਦੋ ਵਾਰੀ ਜਾਪ ਹੋ ਗਿਆ। ਹੁਣ ਜਿਹੜਾ ਵੀ ਕਮੈਂਟ ਬਾਕਸ ਓਪਨ ਕਰੇਗਾ ਤੁਹਾਡਾ ਕਮੈਂਟ ਪੜ੍ਹੇਗਾ, ਇੱਕ ਵਾਰੀ ਉਹ ਪੜ੍ਹੇਗਾ। ਹੁਣ ਮੰਨ ਲਓ ਸੌ ਜਾਣੇ ਨੇ ਦੇਖਿਆ, ਸੌ ਵਾਰੀ ਜਾਪ ਹੋ ਗਿਆ। ਸੋ ਉਹਦੇ ਨਾਲ ਵੀ ਤੁਹਾਨੂੰ ਉਹਦਾ ਫਲ ਵੀ ਮਿਲੇਗਾ, ਕਿਉਂਕਿ ਇਹ ਚੀਜ਼ਾਂ ਨਾ ਜਿਹੜੀਆਂ ਇਹ ਸਮਝ, ਜੇ ਤੇ ਸਾਨੂੰ ਸਮਝ ਆ ਗਈ ਤੇ ਫਿਰ ਸਾਡੇ ਵਾਰੇ ਨਿਆਰੇ ਹੋ ਜਾਣਗੇ। ਇਹ ਚੀਜ਼ ਸਮਝਣੀ ਆ ਕਿ ਵੱਧ ਤੋਂ ਵੱਧ ਸਿਮਰਨ ਕਰਨਾ, ਜਾਪ ਕਰਨਾ, ਸ਼ਹੀਦ ਸਿੰਘਾਂ ਦੀ ਵਡਿਆਈ ਕਰਨੀ, ਗੁਰੂ ਸਾਹਿਬ ਦੀ ਵਡਿਆਈ ਕਰਨੀ, ਇਹਦੇ ਵਿੱਚ ਹੀ ਬਰਕਤਾਂ ਨੇ। ਆਓ ਹੁਣ ਜਪੀਏ ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।